ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਚੱਲੇ ਹਾਂ ਅੱਜ ਉਹੀ ਸੂਟ ਦੇਖਣ ਭੈਣ ਹੋਣਾ ਵਾਸਤੇ।
DIDI Huna ਵਾਸਤੇ ਸੰਧਾਰੇ ਚ ਦੇਣ ਨੂੰ ਸੂਟ ਲੈਣ ਚੱਲੇ ਆ ਅਸੀਂ ਰਾਏਕੋਟ ਤੋਂ, ਵੀ ਵਧੀਆ ਜੇ ਮਿਲ ਗਏ ਤਾਂ ਲਿਆਵਾਂਗੇ, ਵੈਸੇ ਮਿਲ ਹੀ ਜਾਣਗੇ, ਨਹੀਂ ਜੇ ਇੱਥੇ ਵਧੀਆ ਨਾ ਮਿਲੇ ਫਿਰ ਸੰਗਰੂਰ ਤੋਂ ਦੇਖਾਂਗੇ, ਪਰ ਲੈਣੇ ਅਸੀਂ ਵਧੀਆ ਹੀ ਆ।
ਹਾਂ, ਇਹ ਸੰਗਰੂਰ ਤੋਂ ਦੇਖਾਂਗੇ। ਤੇ ਬਾਕੀ ਸਾਡੀ ਸਲਾਹ ਹੋਈ ਮੰਮੀ ਵਾਸਤੇ LED ਜਿਹੜੀ ਦੇਖਣੀ ਆ, ਉਹ ਵੀ ਦੇਖਾਂਗੇ। ਕੁਲਵਿੰਦਰ ਜਿਹੜੀ ਲਿਆ ਸੀ ਵਧੀਆ ਕੰਪਨੀ ਦੀ ਆ, ਨਾਲੇ ਇਹਨੂੰ ਵਧੀਆ ਰੇਟ ਤੇ ਮਿਲ ਗਈ। ਬਾਕੀ ਅਸੀਂ ਚੈੱਕ ਕੀਤੀ ਇੱਕ ਦੋ ਜਗ੍ਹਾ ਤੇ ਮਹਿੰਗੀ ਮਿਲਦੀ ਆ, 1000 2000।
ਪਹਿਲਾਂ ਅਸੀਂ ਆਨਲਾਈਨ ਮੰਗਾ ਵੀ ਲਈ ਸੀਗੀ ਤੇ ਉਹ ਮਤਲਬ ਕਿ ਫੰਕਸ਼ਨ ਨਹੀਂ ਵਧੀਆ, ਫਿਰ ਉਹ ਵਾਪਸ ਕਰਤੀ।
ਹਾਂ, ਉਹਦੀ ਕੁਆਲਿਟੀ ਨਹੀਂ ਵਧੀਆ ਸੀਗੀ। ਹਾਂ, ਇੱਕ ਤਾਂ ਰਿਮੋਟ ਨਹੀਂ ਉਹਦਾ ਵਧੀਆ ਸੀਗਾ, ਰਿਮੋਟ ਉਹਦੇ ਵਾਲਾ ਸੀਗਾ, ਜੇ ਉਹਦੇ ਵੱਲ ਸਿੱਧਾ ਕਰਦੇ ਸੀ ਕਨੈਕਸ਼ਨ ਮਿਲਦਾ ਸੀ ਤਾਂ ਕਿਤੇ ਕੰਮ ਕਰਦਾ ਸੀ, ਨਾਲੇ ਥੋੜੀ ਕਲੈਰਿਟੀ ਘੱਟ ਸੀ ਉਹਦੀ, ਤੇ ਉਹਦੇ ਕਰਕੇ ਸੀ।
ਅਸੀਂ ਦੋਨੇ ਜਾਣੇ ਮੰਮੀ ਤੇ ਮਾਸੀ ਅਸੀਂ ਜਾ ਰਹੇ ਹਾਂ ਕੱਪੜਿਆਂ ਦੇ, ਤੇ ਇਹਨਾਂ ਨੇ ਵੀ ਕੁਛ ਨਾ ਕੁਛ ਖਰੀਦਣਾ ਹੋਊਗਾ। ਅਸੀਂ ਜਾ ਰਹੇ ਹਾਂ ਸ਼ਾਪਿੰਗ ਕਰਨ। ਭਾਬੀ ਤੇ ਵੀਰਾ ਤੇ ਕੋਮਲ ਨੇ ਇਹਨਾਂ ਨੇ ਜਾੜ ਦਿਖਾਉਣੀ ਆ, ਮਹਾਵੀਰ ਤੇ ਗੁਰਮੇਹਰ ਆਪਣੇ ਵੀਰੇ ਹੁਣਾਂ ਨਾਲ ਜਾਣਗੇ। ਤੇ ਕਹਿੰਦੇ ਅਸੀਂ ਲੈ ਜਾਂਦੇ ਹਾਂ ਬੱਚਿਆਂ ਨੂੰ ਨਾਲ, ਸਾਡੇ ਨਾਲ ਮੁੜੇ ਆਉਣਗੇ, ਕਹਿੰਦੇ 10 ਮਿੰਟ 'ਚ ਹੀ ਮੁੜੇ ਆਉਣਾ। ਤੇ ਇਹਨਾਂ ਨੇ ਜਾੜ ਦਿਖਾਉਣ ਜਾਣੀ ਆ ਤੇ ਸਾਨੂੰ ਥੋੜਾ ਜਿਹਾ ਟਾਈਮ ਲੱਗ ਜੂਗਾ ਕਿਉਂਕਿ ਮਾਸੀ ਨੇ ਵੀ ਸ਼ਾਪਿੰਗ ਕਰਨੀ ਹੋਊਗੀ।
ਅੱਜ ਮੌਸਮ ਬਹੁਤ ਵਧੀਆ ਹੋਇਆ ਹੋਇਆ। ਅਰੇ ਭਾਈ, ਆਹ ਤਾਂ ਰੱਖ ਦੋ ਬਾਹਰ, ਘਰੇ ਰੱਖ ਦੋ ਸਮਾਨ ਇਹ, ਫਿਰ ਔਖੇ ਹੋਵਾਂਗੇ, ਡੱਬਾ ਚੱਕ ਦੋ।
ਆਹੋ ਆਹਾ ਪਰੇ ਪਰੇ ਚੜ, ਪਰੇ ਚੜ।
ਹਾਂ, ਤੇ ਅੱਜ ਮੀਂਹ ਪੈ ਕੇ ਹਟਿਆ ਤਾਜ਼ਾ ਹੀ। ਮੌਸਮ ਦੇਖੋ ਕਿੰਨਾ ਵਧੀਆ ਹੈ, ਜੀਰੀ ਦੇਖੋ ਐ ਪਲੀ ਪਈ ਆ ਪੂਰੀ, ਚੱਲ ਪਈ ਸਾਰਿਆਂ ਦੀ।
ਓ ਹੈਲੋ ਹੈਲੋ, ਸਾਡੀ ਵੀਡੀਓ ਬਣਾਇਓ।
ਆ ਰਹੀਆਂ ਨੇ ਮਾਸੀ ਭਾਣਜੀ,
ਇਹ ਸੈਂਟਰ ਸੋਹਣੇ ਨੀ ਲੱਗੇ ਤੁਹਾਨੂੰ?
ਮੈਨੂੰ ਬਾਹਲੇ ਸੋਹਣੇ ਲੱਗੇ, ਪਰ ਮੇਰੇ ਕੋਲ ਜੁੱਤੀਆਂ ਬਲਜਿੰਦਰ ਇੰਨੀਆਂ ਨੇ। ਹੈ ਬਲਜਿੰਦਰ, ਪਰ ਮੇਰੇ ਕੋਲ ਜੁੱਤੀਆਂ ਇੰਨੀਆਂ ਨੇ,
ਹਾਂਜੀ, ਹੁਣ ਦਾਦੀ ਨੂੰ ਹਾਕ ਮਾਰੀ, ਮੰਮੀ ਨੂੰ ਭੇਜਿਓ।
ਰੱਖਣ ਨੂੰ ਥਾਂ ਨਹੀਂ।
ਲੋ ਜੀ, ਚੱਲ ਪਏ ਹੁਣ ਘਰੇ। ਅੱਜ ਮੌਸਮ ਠੰਡਾ, ਮੀਂਹ ਪੈ ਗਿਆ ਸੀਗਾ ਤੇ ਕੁਝ ਥੋੜੀ ਜਿਹੀ ਗਰਮੀ ਨੂੰ ਰਾਹਤ ਮਿਲ ਗਈ। ਮੈਂ ਧੁੱਪ ਨਹੀਂ ਹੈਗੀ, ਧੁੱਪ ਨਾਲ ਸੇਕ ਹੁੰਦਾ, ਠੀਕ ਸੀਗਾ ਮੌਸਮ। ਤੇ ਚੱਲ ਪਏ ਹੁਣ, 5-7 ਮਿੰਟ ਤੱਕ ਰਾਏਕੋਟ ਪਹੁੰਚ ਜਾਣਾ ਅਸੀਂ ਤੇ ਜਾ ਕੇ ਸ਼ਾਪਿੰਗ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਨਵੇਂ ਨਵੇਂ ਸੂਟ। ਹਾਂਜੀ, ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰ ਲਓ, ਤੇ ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ।
ਕਮੈਂਟ
ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ, ਸਾਨੂੰ ਤੁਸੀਂ ਹੀ ਅੱਗੇ ਲੈ ਕੇ ਜਾਣਾ ਵਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਸਬਸਕ੍ਰਾਈਬ ਕੀਤਾ ਹੋਇਆ, ਜਿਹੜੇ ਲਾਈਕ ਵੀ ਕਰਦੇ ਨੇ, ਕਮੈਂਟ ਵੀ ਕਰਦੇ ਨੇ ਬਹੁਤ ਸੋਹਣੇ ਸੋਹਣੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਵੀਡੀਓ ਦੇਖਦੇ ਨੇ ਸਾਡੀਆਂ।
ਤੇ ਸਾਡੇ ਨਾਲ ਬਹੁਤ ਵੀਰ ਭਰਾ ਜੁੜੇ ਹੋਏ ਨੇ, ਉਹਨਾਂ ਦੇ ਕਮੈਂਟ ਵੀ ਬਹੁਤ ਵਧੀਆ ਆਉਂਦੇ ਨੇ।
ਇਹ ਸ਼ੀਸ਼ੇ ਖੋਲ ਲਓ ਏਸੀ ਬੰਦ ਕਰਕੇ।
ਪਰਮਾਤਮਾ ਤੰਦਰੁਸਤੀ ਦੇਵੇ ਉਹਨਾਂ ਨੂੰ ਸਾਰਿਆਂ ਨੂੰ ਜੀ।
ਮੈਂ ਕਿਹਾ ਏਸੀ ਬੰਦ ਕਰਕੇ ਸ਼ੀਸ਼ੇ ਖੋਲ।
ਹੋ ਜਾਂਦੇ ਵੀਰੇ ਹੁਣੀ ਅੱਗੇ, ਵੀਰੇ ਹੁਣੀ ਅੱਗੇ ਲੰਘ ਗਏ। ਭੱਠ ਨੇ ਇੱਥੇ, ਭੱਠ ਵਾ ਇੱਥੋਂ ਕਢਾਏ ਸੀਗੇ ਬਿਸਕੁਟ ਮੰਮੀ ਨੇ।
ਹਾਂਜੀ, ਹੁਣ ਅਸੀਂ ਚੱਲੇ ਆ ਰਾਏਕੋਟ ਨੂੰ ਸ਼ਾਪਿੰਗ ਕਰਨ ਕੱਪੜਿਆਂ ਦੀ, ਤੇ ਮੇਰੀ ਭਾਣਜੀ ਆਈ ਹੋਈ ਸੀ। ਤੇ ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੁਸੀਂ, ਇਹਨਾਂ ਦੇ ਨਾਲ ਜੁੜੋ ਵੱਧ ਤੋਂ ਵੱਧ, ਬਹੁਤ ਤੁਹਾਡੇ ਸਾਥ ਦੀ ਲੋੜ ਆ ਇਹਨਾਂ ਨੂੰ।
ਸਰਦਾਰ ਹਰੀ ਸਿੰਘ ਨਲੂਆ ਚੌਂਕ ਆ ਗਿਆ, ਦੇਖੋ ਰਾਏਕੋਟ ਮੀਂਹ ਪਈ ਜਾਂਦਾ।
ਜਿਹੜੇ ਆ ਕਿ ਮਤਲਬ ਕਿ ਬਾਰਿਸ਼ ਹੋਈ ਜਾਂਦੀ, ਅਸੀਂ ਗਿੱਲੇ ਵੀ ਹੋ ਜਾਂਗੇ ਥੋੜੇ ਥੋੜੇ, ਹਨਾ।
ਤੁਰ ਕੇ ਜਾਣਾ ਪੈਣਾ ਆਪਾਂ ਨੂੰ ਬਾਜ਼ਾਰ 'ਚ, ਕਿਉਂਕਿ ਉੱਥੇ ਗੱਡੀ ਨਹੀਂ ਜਾਂਦੀ ਹੈਗੀ।
ਅੱਜ ਗੁਲਾਬੀ ਪੱਗ ਬੰਨ ਕੇ ਆਏ ਆ, ਗੁਲਾਬੀ ਪੱਗ ਬੰਨ ਕੇ ਆਏ ਆ ਅੱਜ ਸਰਦਾਰ ਸਾਹਿਬ ਜੀ।
ਸਰਦਾਰ ਜੀ।
ਪਰ ਇੱਕ ਆਪਣੇ ਕੱਪੜੇ ਲੈ ਕੇ ਆਏ ਸੀਗੇ, ਇਹਨਾਂ ਨੇ ਆਪਣੇ ਕੱਪੜੇ ਨਹੀਂ ਪਾਏ, ਸਾਰੇ ਕੱਪੜੇ ਯੁਵਰਾਜ ਦੇ ਆ, ਸ਼ਰਟ ਵੀ, ਪੈਂਟ ਵੀ, ਪੱਗ ਵੀ, ਕਿਉਂਕਿ ਇਹਨਾਂ ਦਾ ਨਾਪ ਇੱਕ ਹੀ ਆ, ਸੇਮ ਹੀ ਆ।
ਹਾਂ
ਤੇ ਇਹ ਜਿਹੜੇ ਆਪਦੇ ਕੱਪੜੇ ਉਹ ਨਹੀਂ ਪਾਏ, ਕਹਿੰਦੇ ਹੋਣਗੇ ਮੀਂਹ ਚ ਗਿੱਲੇ ਹੋ ਜਾਣਗੇ ਮੇਰੇ, ਐਂ ਕਹਿੰਦੇ ਸੀ।
ਮੈਂ ਕਿਹਾ ਅੱਜ ਉਹਦੇ ਕੱਪੜੇ ਪਾ ਕੇ ਦੇਖਦੇ ਆਂਗੇ,
ਅਮਰਜੀਤ ਸਾਡੀ ਪਿੱਛੇ ਬੈਠੀ ਆ, ਇਹਦੇ ਸਾਡੀ ਬਲਜੀਤ ਕੌਰ ਬੈਠੀ ਆ।
ਇਹਦੇ ਵੀ ਤਾਂ ਇਕੱਲੇ ਹੀ ਹੋਣਗੇ।
ਹਾਂਜੀ
ਹਾਂਜੀ, ਠੀਕ ਆ। ਬਸ ਹੁਣ ਜਾਂਦੇ ਆ ਰਾਏਕੋਟ, ਦੇਖਦੇ ਆ ਕੀ ਦਿਖਾਉਂਦੇ ਆ ਕੱਪੜਿਆਂ ਵਾਲੇ।
ਠੀਕ ਆ। ਇੱਕ ਮਾਸੀ ਨੂੰ ਅਸੀਂ ਮਿਸ ਕਰ ਰਹੇ ਹਾਂ ਸਾਡੀ ਨੂੰ, ਜਸਪਾਲ ਕੌਰ ਨੂੰ। ਦੇਖੋ ਦੇਖੋ ਕਿੰਨਾ ਮੀਂਹ ਪੈ ਗਿਆ ਰਾਏਕੋਟ ਆ, ਪਾਣੀ
ਉਹ ਹੈ ਨਹੀਂ, ਉਹ ਗਏ ਹੋਏ ਆਪਦੇ ਬੱਚਿਆਂ ਕੋਲ।
ਪਾਣੀ ਦੇ ਲੋ ਕਿੰਨਾ ਖੜਾ
ਦੇਖੋ ਕਿੰਨਾ ਖੜਾ ਆਸੇ ਪਾਸੇ। ਅੱਜ ਦੇਖੋ।
ਵੇਖ ਲਾ, ਤੂੰ ਕਹੀ ਸੀ ਮੀਂਹ ਨਹੀਂ ਪਿਆ।
ਇੱਥੇ, ਵੱਧ ਵੀ ਪਿਆ ਲੱਗਦਾ ਮੈਨੂੰ,
ਨਹੀਂ ਨਹੀਂ, ਇਹ ਜਗ੍ਹਾ ਹੀ ਨਹੀਂ ਮੀਂਹ ਹੁੰਦੀ, ਮੈਨੂੰ ਲੱਗਦਾ ਭਰ ਜਾਂਦੀ ਆ।
ਇੱਥੇ ਨੀਵਾਂ ਵੀ ਆ, ਉਹ ਵੀ ਪਾਣੀ ਮੀਂਹ ਹਜੇ ਵੀ ਪਈ ਜਾਂਦਾ ਇੱਥੇ।
ਹਾਂ, ਮੀਂਹ ਬਹੁਤ ਪੈ ਗਿਆ। ਕਿੱਥੇ ਕਿੱਥੇ ਮੀਂਹ ਪਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਹੁਤ ਜ਼ਿਆਦਾ ਬਾਰਿਸ਼ ਹੈ।
ਦੇਖੋ ਜੀ ਬਹੁਤ ਮੀਂਹ, ਪਾਣੀ ਖੜਾ ਇੱਥੇ ਮੀਂਹ ਦਾ,
ਟੋਆ ਵੀ ਆਉ ਡੂੰਘਾ ਜਿਹਾ ਨਾ ਇੱਕ ਆਵੇ।
ਕਰੇਲੀ ਰਾਣੀ ਕਿੱਡੀ ਕਿੱਡੀ ਆ ਗਈ।
ਬਹੁਤ ਮੀਂਹ ਆਇਆ ਹੋਇਆ।
ਬਹੁਤ ਜ਼ਿਆਦਾ,
ਮੈਂ ਕਹਿੰਦੀ ਦੁਕਾਨਾਂ ਤੇ ਕੌਣ ਜਾਊਗਾ ਚੀਜ਼ ਲੈਣ, ਕੋਈ ਲੰਘ ਹੀ ਨਹੀਂ ਹੁੰਦਾ। ਦੇਖੋ ਆਹ ਸੂਆ ਭਰਿਆ ਪਿਆ ਜਾਣ ਦੀ।
ਪੂਰਾ ਲੇਕ ਹੀ ਬਣ ਗਈ।
ਸਹੀ ਗੱਲ ਆ।
ਬਹੁਤ ਜ਼ਿਆਦਾ ਮੀਂਹ ਪਿਆ ਹੋਇਆ ਨਾ, ਟੋਬੇ ਹੀ ਬਣੇ ਪਏ ਨੇ, ਟੋਬੇ ਹੀ।
ਕਦੋਂ ਦੇ ਕਹਿੰਦੇ ਸੀ ਪਰਮਾ ਵੀ ਰੱਬ ਮੀਂਹ ਨਹੀਂ ਪਾਉਂਦਾ, ਰੱਬ ਨੇ ਵੀ ਪੂਰੀ ਡੰਜ ਲਾਤੀ ਐਤਕੀ ਵੀ ਹੰਬਲ ਹੋਣਾ ਹੁਣ। ਹਾਂਜੀ, ਅਸੀਂ ਉਤਰ ਗਏ, ਉਹ ਗੱਡੀ ਲਾ ਕੇ ਆਉਂਦੇ ਆ ਸਾਹਮਣੇ। ਆ ਜਾਓ ਦੁਕਾਨ ਤੇ। ਅਜੇ ਵਿਹਲੇ ਬੈਠੇ ਸਾਰੇ ਆਈ ਆ।
ਪਤਾ ਕਿੰਨੀ ਆ ਰਹੀ? ਇਹ ਤਾਂ ਸ਼ੁਕਰ ਕਰੋ ਆਂਟੀ ਦੇ ਸਾਹਮਣੇ ਸਪੀਕਰ ਤੇ ਫੋਨ ਨਹੀਂ ਲਾਇਆ। ਦੱਸੋ ਉਹ ਮੈਂ ਪੁੱਛਦਾ ਨਾ ਕੋਲ।
ਹੁਣ ਕਿੱਦੇ ਆਉਣਗੇ?
ਲੈ ਸੁੱਕ ਗਈ ਉਹ ਥੋੜੀ ਆਉਣ।
ਹੁਣ ਕਹਿੰਦਾ ਇੱਕ ਰੰਗ ਭੇਜੂਗਾ ਪੀਲਾ ਰੰਗ। ਮੈਂ ਕਿਹਾ ਮੈਂ ਪੀਲਾ ਕੀ ਕਰਨਾ?
ਲੈ ਇੱਕ ਰੰਗ ਕੌਣ ਲੈ ਲੂਗਾ?
ਪੀਲਾ ਤਾਂ ਉਹਨੇ ਛੱਡਿਆ ਕੁੜੀ ਨੇ।
ਮੈਂ ਕਿਹਾ ਮੈਂ ਕਿਉਂ ਲਵਾਂ ਪੀਲਾ ਰੰਗ?
ਨਹੀਂ, ਇੱਕ ਰੰਗ ਕੌਣ ਲੈ ਲੂਗਾ ਕੋਈ? ਅਗਲੇ ਨੇ ਤਾਂ ਹੁਣ ਕਈ ਰੰਗ ਦੇਖਣੇ ਆ।
ਇਹ ਪਏ ਆ।
ਤੁਸੀਂ ਮੈਨੂੰ ਇੱਕ ਫੋਟੋ ਪਾਉਂਗੇ ਅੰਕਲ ਫੋਟੋ ਦੇਖਣੀ ਆ ਬੈਗ ਦੀ ਵੀ ਤੇ
ਸਾਰਾ ਦਿਖਾ ਦਿਓ, ਰੰਗ ਸਭ ਕੁਝ ਦਿਖਾ ਦਿਓ, ਵਧੀਆ ਵਧੀਆ ਦਿਖਾਇਓ।
ਲਓ ਜੀ, ਲੀਲਨ ਸ਼ੁਰੂ ਹੋ ਗਈ।
ਤੁਸੀਂ ਐਂ ਕਰੋ ਆ, ਮੈਨੂੰ ਇੱਕ ਇੱਕ ਫੋਟੋ ਪਾਓ।
ਇਹ ਕੀ ਕੱਪੜਾ ਲੈ ਲਾ।
ਸ਼ਿਫੋਨ ਦਾ ਲੀਲਨ ਹੈ ਜੀ ਇਹ।
ਬਸ ਇਹ ਟਾਈਪ ਦੀ ਦਿਖਾਓ।
ਉਹ ਹੋਰ ਮਾਂ ਦਾ ਪੁੱਤ ਹੈ ਜੀ, ਇਹ ਕਿਸੇ ਹੋਰ ਮਾਂ ਦਾ ਪੁੱਤ।
ਮੈਨੂੰ ਹੋਰ ਪਿਆ ਇੱਕ ਗਲਾਸ।
ਇੱਕ ਮਾਂ ਦੇ ਨਹੀਂ।
ਹਾਂ, ਇਹ ਅਲੱਗ ਅਲੱਗ ਮਾਵਾਂ ਦੇ ਪੁੱਤ ਹੈ। ਉਹ ਸ਼ਿਫੋਨ ਦਾ ਦੁਪੱਟਾ ਜੀ, ਇਹ ਪੋਟੇ ਟੋਨੀ ਦਾ ਦੁਪੱਟਾ ਜੀ।
ਹੁੰਦਾ ਨੇ
ਬਾਵੇ ਆਪਣਾ ਬਸ ਇੱਕ ਹੀ ਖਾਣਾ ਰਹਿ ਗਿਆ ਹੁਣ ਇਧਰ ਦਾ।
ਲਓ ਜੀ, ਸ਼ਰਟ ਇਹਦੀ ਚਾਹੇ ਸਲਵਾਰ ਤੇ ਕਰਾ ਲਓ ਚਾਹੇ ਬਾਹਾਂ ਤੇ ਕਰਾ ਲਓ, ਪਿੱਛੇ ਕੱਢੀ ਹੈ ਕਢਾਈ।
ਹੁਣ ਤਾਂ ਪੰਗਾ ਲੈਣ ਦਾ ਕੋਈ ਫਾਇਦਾ ਨਹੀਂ। ਆਪਾਂ ਸਵੇਰੇ ਕਰਾਂਗੇ। ਉਹ ਪਾੜਾ ਤਾਂ ਹੀ ਨਹੀਂ ਸੀ ਆਪਣੇ ਕੋਲ, ਲਾਈਕਰਾ ਵੀ
ਕਿੰਨਾ ਸੋਹਣਾ ਰੰਗ
ਦੇਖ ਲਓ ਚੜਾ ਪਾਣੀ ਲੱਗੀ ਹੈ ਤੁਹਾਡੇ ਉੱਧਰ ਹੀ ਹੈ, ਦੇਖੋ ਆ ਗਈ।
ਪੂਰਾ ਹੋ ਗਿਆ, ਪੂਰਾ ਕੰਮ।
3300 ਲਿਖਿਆ
ਆ ਰੱਖੀ ਗੋਪੀ ਉੱਥੇ।
ਬਸ ਆਹ ਦੇਖੋ ਦੁਪੱਟਾ ਜੀ, ਕਾਂਜੀਵਰਮ ਦਾ ਦੁਪੱਟਾ ਜੀ ਇਹਦਾ।
ਦੁਪੱਟਾ ਬੁੱਟਾ ਜਿਹਾ ਰੰਗ
ਇਹ ਜਿਹੜੀ ਉਹ ਕੋਮਲ ਦੀ ਸ਼ਰਟ ਸੀ, ਉਹ ਕਲਰ ਆਣਾ ਇਹ।
ਪਿਆਜੀ ਕਲਰ ਆ, ਬਹੁਤ ਸੋਹਣਾ।
ਵਧੀਆ ਲੱਗਦਾ ਇਹ ਰੰਗ ਆ ਪਿਆ ਜੀ।
ਦੇਖਿਆ ਕਿਹਦੇ ਨਾਲ ਦਾ ਰੰਗ।
ਅੰਦਰ ਤੈਅ ਕਰਕੇ ਲਾਇਆ ਨਾ।
ਇਹਦਾ ਸ਼ਿਫੋਨ ਦਾ ਦੁਪੱਟਾ ਜੀ।
ਅੱਗੇ ਦੋਵਾਂ ਦੇ ਸਾਥ
ਹਾਂ ਹਾਂ, ਇਹ ਆ ਗਿਆ ਆਈਸਕ੍ਰੀਮ ਕਲਰ ਬਹੁਤ ਚੱਲ ਰਿਹਾ ਜੀ। ਆ ਲੀਲਨ ਤੇ ਕੱਲਾ ਘੀਰਾ ਆ ਗਿਆ।
ਇਹ ਤਾਂ ਰਹਿਣ ਦੋ।
ਲਓ ਜੀ, ਲਓ ਲਓ ਲਓ।
ਆ ਰਹਿਣ ਦੋ
ਕਰਾਚੀ ਮੈਂ ਸਾਰੀ ਵਧੀਆ ਦਿਖਾ ਰਹੀ ਘਟੀ
ਪਹਿਲੇ ਵਧੀਆ ਜਿਹੀ ਦਿਖਾ ਦਿਓ।
ਆ ਵੀ ਨਹੀਂ ਵਧੀਆ, ਆ ਵੀ ਨਹੀਂ ਵਧੀਆ ਬਾਬੇ, ਆ ਵੀ ਰਹਿਣ ਦੇ, ਆ ਵੀ ਕੋਈ ਆ ਵੀ ਜਿੱਤ ਰਹਿਣ ਦੇ।
ਹੈਂਡ ਵਰਕ ਕਈ ਕੰਮ ਦੇਖੋ ਇਹਦਾ।
ਮਾਲ ਨੂੰ ਦੂਰੀ ਵਾਰ ਤੀਰੀ ਵਾਰ ਘੁਮਾ ਦਾਂਗੇ।
ਇਹ ਰਹਿ ਜਾਂਦਾ ਇੱਕ ਪ੍ਰੈਸ ਕਰੀ
ਤੇ ਪ੍ਰੈਸ ਤਾਂ ਹੀ ਰਹਿ ਜਾਂਦੇ ਆ ਮੋਤੀ ਤਾਂ।
ਪ੍ਰੈਸ ਪੁੱਠਾ ਕਰਕੇ ਕਰੋ ਜੀ ਇਹਨੂੰ।
ਤੁਹਾਨੂੰ ਸਭ ਕੁਝ ਕਰੀ ਜਾਣਾ। ਤੁਹਾਨੂੰ ਪਾਟੇ ਹੋਏ ਦੀ ਕਹਤਾ ਵੀ ਉਹਨੇ ਟੇਲਰ ਨੇ ਪਾੜਤਾ।
ਹੋਰ ਸਾਡੇ ਕੋਲ ਆਹ ਸੂਟ, ਮੇਰੀ ਗੱਲ ਸੁਣੋ ਜੀ, ਆਹ ਪਿਆ ਕੱਪੜਾ ਤੁਹਾਡੇ ਕੋਲੇ, ਆਹ ਪਿਆ ਕੱਪੜਾ, ਆਹ ਪਿਆ, ਪੱਖੇ ਨਾਲ ਬੰਨ ਕੇ ਨਾ ਜਿੰਨਾ ਮਰਜ਼ੀ ਲਟਕਾ ਕੇ ਇਹਨੂੰ ਸੁੱਟੀ ਚੱਲੋ, ਜੇ ਪਾੜੂਗਾ ਤਾਂ ਮੈਂ ਜ਼ਿੰਮੇਵਾਰ ਆ ਦੁਕਾਨ ਤੇ।
ਜਿਹੜਾ ਕੰਮ ਤੇਰਾ ਵਾ ਉਹ ਬਸ ਪਾਸ ਆ, ਜਿਹੜਾ ਸਾਡਾ ਵਾ ਉਹ ਫੇਲ ਆ। ਆਏ ਪਾੜੂ ਤੂੰ ਆਏ ਨਹੀਂ
ਹੁਣ ਉੱਥੇ ਅਗਲਾ ਪਾੜ ਕੇ ਤੁਹਾਨੂੰ ਦੇ ਦੇਵੇ ਜਾਂ ਕੁਝ ਹੋਰ ਹੋ ਜਾਵੇ, ਉਹਦੀ ਕੋਈ ਗਰੰਟੀ ਨਹੀਂ ਮੇਰੀ।
ਇਹ ਦੁਪੱਟਾ ਕਿਹੜਾ?
ਤੂੰ ਲਿਆ ਕੇ
ਇਹਦਾ ਆਹ ਲਓ ਜੀ, ਹੁਣ ਮੇਰੇ ਕੋਲ ਕੱਪੜਾ ਤੁਸੀਂ ਕੋਈ ਵੀ ਦੇਖ ਲੈਣਾ ਜੀ, ਇਹਨੂੰ
ਕਿਹੜਾ ਦੁਪੱਟਾ ਹੈ ਬਸ?
ਇਹ ਦੂਜਾ ਕੀ ਸੀ ਕੱਪੜੇ
ਖਿੱਚ ਕੇ ਪਾੜ ਕੇ ਲਟਕਾ ਕੇ ਜੋ ਮਰਜ਼ੀ ਦੇਖੋ ਜੀ।
ਇਹ ਕੀ ਦੁਪੱਟਾ ਵਾ ਇਹ?
ਆਪਣਾ ਲੈਂਦੇ ਹੁੰਦੇ ਆਹੀ ਬਲਜਿੰਦਰ ਔਰ ਗੰਜੇ ਦਾ ਜਿਹੜਾ ਆਪਾਂ ਸੂਟ ਲਏ ਸੀ।
ਇਹ ਔਰਗੰਜੇ ਦਾ ਹਾਂਜੀ
ਲੋਰੀ ਕਿਤੇ ਰਹਿ ਗਏ ਕਿਹੜਾ
ਆਹ ਦੇਖੋ ਸਲਵਾਰ ਤੇ ਵੀ ਕਢਾਈ ਆ।
ਇਹ ਵੀ ਫਿਰ ਲੈਣ ਦੀ ਹੁਣ ਤਾਂ ਚੱਕ ਕੇ ਹੁੰਦਾ
ਨਹੀਂ ਦੇਖੋ ਐ ਸੂਟ ਜੇ ਵਧੀਆ ਬਣਾਉਣਾ ਫਿਰ ਤਾਂ ਲਾਉਣੀ ਪੈਣੀ ਜੀ ਮਾੜੀ ਮੋਟੀ।
ਹਾਂ, ਉਹ ਤਾਂ ਹੈ।
ਉਹ ਤਾਂ ਜੀ ਹੁਣ ਆਹ ਸੂਟ ਲਾਉਂਗੇ ਇਹਦੇ ਥੱਲੇ ਵੀ ਲਾਉਣੀ ਪੈਣੀ।
ਲਾਈਨਿੰਗ ਤਾਂ ਹਰੇਕ ਸੂਟ ਨਾਲ ਲੱਗਦੀ ਆ।
ਹਾਂ ਜੀ, ਜੇ ਵਧੀਆ ਸੂਟ ਬਣਾਉਣਾ ਤਾਂ ਫਿਰ ਪਾਉਣੀ ਪੈਣੀ।
ਪਤਾ ਇਹਦਾ ਵੀ ਬਹੁਤ ਸੋਹਣਾ
ਆਹ ਦੁਪੱਟਾ ਜੀ।
ਕਿੱਡੇ ਕਿੱਡੇ ਦੁਪੱਟੇ ਆ ਡੁੱਲੇ ਡੁੱਲੇ ਚਾਦਰਾਂ ਦੀ ਆ ਤਾਂ ਐਵੇਂ ਆ ਬਾਵੇ।
ਕੋਈ ਨਾ,
ਇਹ ਤਾਂ ਰਹਿਣ ਦੋ, ਇਹ ਰਹਿਣ ਦੋ,
ਔਰ ਆ ਉਹ ਕਿੰਨਾ ਸੋਹਣਾ।
ਤੁਹਾਡੇ ਜਿਹੜਾ ਨਹੀਂ ਪਸੰਦ ਆਪਾਂ ਚੱਕ ਦਿੰਦੇ ਆ। ਲਓ ਜੀ, ਆਹ ਦੁਪੱਟੇ ਦੇ ਕਢਾਈ ਗੱਲ ਠੀਕ ਹੈ।
ਇਹ ਵੀ ਰਹਿਣ ਦੋ।
ਹਰੇਕ ਕੱਪੜਾ ਹਨਾ ਬਣਿਆ ਹੋਇਆ ਸੋਹਣਾ ਲੱਗਦਾ।
ਹੈਂਡ ਵਰਕ
ਇਹਦਾ ਸੋਹਣਾ ਰੰਗ।
ਇਹ ਕਿੰਨੇ ਦਾ ਸੂਟ ਆਊ?
ਉੱਤੇ ਜਿਹੜਾ ਲੱਗੀਆਂ ਤੁਹਾਡੇ ਕੋਲੇ ਹੀ ਆਉਣਗੀਆਂ ਸਾਰੀ ਚਿਰਾਂ। ਲਓ ਜੀ, ਸ਼ਿਫੋਨ ਦਾ ਦੁਪੱਟਾ ਜੀ ਇਹਦਾ। ਆਹ ਲਓ, ਇਹ ਸਾਰੇ ਹੈਂਡ ਵਰਕ ਕੰਮ ਆ ਜੀ।
ਨਾਲ ਆ ਵੀ ਬਾਬਾ ਜਿਹੜਾ ਪੌੜੀ ਜਿਹੀ ਚੜ੍ਹਦੀ ਉਸ ਤੋਂ ਸੋਹਣੀ ਦੇ ਨਾਲ ਇਹ ਅੱਗੇ ਬੇਟਾ ਕਾਂਗੇ ਹੱਥ ਪਾਇਆ ਹੋਇਆ ਸੀ ਪਹਿਲੀ ਵਾਰ।
ਲਓ ਜੀ, ਇਹਦਾ ਚਿਨੌਨ ਦਾ ਦੁਪੱਟਾ ਜੀ ਦਾ।
ਜਿਹੜਾ ਪਸੰਦ ਆ ਪੈਂਟ ਮੈਂ ਲੈ ਕੇ ਗਈ ਸੀ ਮਗਰੋਂ, ਕਾਲਾ ਜਿਹਾ ਕਿੰਨਾ ਸੋਹਣਾ ਲੱਗਦਾ ਪਾਇਆ।
ਇਹ ਵੀ ਰਾਮਟੈਕਸ ਦਾ ਕੱਪੜਾ ਜੀ,
ਵਧੀਆ ਨੇ ਇਹ।
ਆਹ ਦੇਖੋ, ਇਹ ਕੱਪੜਾ ਨਵਾਂ ਚੱਲਿਆ ਜੀ ਕ੍ਰਸ਼।
ਇਹ ਜਿਹੇ ਰੰਗ ਪਾ ਲੈ।
ਹੁਣ ਇੱਥੇ ਸਾਡੇ ਕੋਲ ਉਹ ਪ੍ਰਿੰਟ ਤੇ ਆਏ ਆ। ਕੋਈ ਨਾ, ਲਓ ਜੀ, ਚੱਕਤਾ ਪਤਾ ਇਸ ਤੇ
ਕਲਰ ਵੀ ਪਾ ਲੈਂਦੇ।
ਚੱਕਦੇ ਆਹ ਵਾਲਾ ਜੀ,
ਹਾਂ, ਗਾੜਾ ਵਾ। ਕਿਹੜਾ ਕਿਹੜਾ ਆ ਰੱਖ ਲਓ ਤੇ ਹਨਾ, ਦੇਖੋ
ਆਹ ਵਾਲਾ,
ਚੱਕ ਦੋ, ਚੱਕ
ਆਹ ਵਾਲਾ ਜੀ।
ਉਹਨੇ ਲੈ ਲਓ, ਰੱਖ ਚੱਕ ਦੋ।
ਲਓ ਜੀ, ਕੋਟਾ ਡੋਰੀ ਆ।
ਕਾਟਨ ਵੀ ਕਿੰਨੀ ਸੋਹਣੀ ਬਹੁਤ ਲੱਗਦੀ ਗਰਮੀਆਂ ਨੂੰ। ਜੇ ਤਾਂ ਇਹਨਾਂ ਦੇ ਵਧੀਆ ਲੱਗਦੀ ਇਹ ਇਹਨਾਂ ਦੇ।
ਆਹ ਵਾਲਾ ਜੀ ਇਹ ਵੀ ਲੈ ਲਓ ਜੀ। ਲਓ ਜੀ,
ਇਹ ਵੀ ਖਾਦੀ ਲੈ ਲੈਣਾ।
ਹਾਂਜੀ, ਦੁਪੱਟਾ ਬਹੁਤ ਸੋਹਣਾ ਇਹਦਾ।
ਸਾਰੀਆਂ ਲਿਸਟਾਂ ਮਿਲ
ਇਹ 'ਚ ਰੰਗ ਦੋ ਆ ਜੀ। ਆਹ ਮਸਲੀਨ ਆ ਗਈ, ਨਾਲ ਇਹਦੇ ਸਲਵਾਰ ਤੇ ਵੀ ਕਢਾਈ ਇਹਦੀ। ਦੁਪੱਟਾ ਦਾ ਪ੍ਰਿੰਟਡ ਵਾਈਟ ਤੇ ਇਹ ਵੀ ਲੈ ਲੈਣੀ ਸੀ।
ਇਹ ਵੀ ਸੋਹਣਾ ਲੱਗਦਾ, ਕਿੰਨਾ ਸੋਹਣਾ ਰੰਗ ਆ ਨਾ।
ਲਓ ਜੀ,
ਪਾਇਆ ਹੋਇਆ ਬਹੁਤ ਸੋਹਣਾ ਲੱਗਦਾ।
ਆਈ ਲੈਦਾ ਜੇ ਹੁਣ ਸੂਟ
ਸਾਡੇ ਨੂੰ ਸਾਰੇ ਹੀ ਲੈਦਾ ਜੀ ਪਸੰਦ, ਜਿਹੜਾ ਤੁਹਾਡੇ ਸਾਡੇ ਲਈ ਤਾਂ ਉਹ ਵਧੀਆ ਜੀ।
ਹਾਂ,
ਲਓ ਜੀ,
ਆਹ ਕਿੰਨਾ ਸੋਹਣਾ ਰੰਗ ਆ।
ਵਾਈਟ ਗਈ।
ਕੋਈ ਨਹੀਂ, 2 ਮਿੰਟ 'ਚ ਆ ਜਾਣਾ। ਇਹ ਸ਼ੇਡ ਮਿਲ ਜਾਣਗੇ ਹੋਰ।
ਨਰੂਆ ਭੈਣੇ ਕੱਪੜਾ। ਹਾਂ, ਰਹਿਣ ਹੀ ਦੇ ਬਾਬੇ, ਤਾਂ ਸਾਰੇ ਹੀ ਇਹੋ ਜਿਹੇ ਆ ਫਿਰ ਤਾਂ ਤੁਹਾਡੇ ਵੱਡੇ ਛੋਟੇ ਜਿਹੇ ਵਾਲੇ।
ਲਓ ਜੀ, ਲਓ ਲਓ ਲਓ, ਕੋਈ ਨੀ। ਸਲਵਾਰ ਤੇ ਵਰਕ
ਨਹੀਂ ਨਹੀਂ, ਇਹ ਜਿਹੇ ਰਹਿਣ ਦੇ।
ਚੱਕ ਦੇ
ਲਾਪੇ ਕਰਾਊਗਾ।
ਰਾਮਟੈਕਸ ਪੋਟੇ ਰੋਲੇ ਦੁਪੱਟਾ ਰੰਗ ਡਿਜ਼ਾਈਨ ਹੋਰ ਲੈ ਛੋਟੇ।
ਦੱਸਿਆ ਕਿੰਨਾ ਸੋਹਣਾ ਰੰਗ ਆ ਨਾ, ਰੰਗ ਬਹੁਤ ਸੋਹਣਾ ਹੈ ਨਾ।
ਰੰਗ ਆ ਵੀ ਸੋਹਣਾ।
ਇਹ 'ਚ ਵੀ ਰੰਗ ਹੈਗੇ, ਰੰਗ ਦਿਖਾਵਾਂ ਸਰਵੇ ਦੇ ਗਲੇ ਵਾਲੇ ਰੰਗ ਲਈ ਨਾਲੇ। ਰੇਟ ਚੇਂਜ ਕਰ ਦੋ ਰਾਮਟੈਕਸ। ਲੋ ਜੀ।
ਅੱਜ ਦੁਕਾਨ ਤੇ ਕੋਈ ਨਹੀਂ ਹੈਗਾ।
ਬਸ ਜੀ, ਸਵੇਰੇ ਸਵੇਰੇ ਮੀਂਹ ਪੈਂਦਾ ਸੀ ਹੁਣ ਤਾਂ।
ਤਾਂ ਨਹੀਂ ਆਏ।
ਜਿਨ੍ਹਾਂ ਦੇ ਘਰੋਂ ਨਿਕਲ ਆਉਂਦਾ ਉਹ ਵੀ ਅੰਦਰ ਨੂੰ ਵੜ ਜਾਂਦੇ ਜੀ।
ਆਰਾਮ ਟੈਕਸ ਆ ਨਾ।
ਹਾਂਜੀ।
ਇਹਦੇ ਹੇਠਾਂ ਲੈਣ ਨਹੀਂ ਲੱਗਦੀ।
ਬਸ ਇਹ ਜਿਹੇ ਸੂਟ ਸੂਟ ਹੋਣ ਇਹ ਜਿਹੇ।
ਦੁਪੱਟਾ ਵੀ ਬਹੁਤ ਸੋਹਣਾ।
ਇਹਦਾ ਕੀ ਰੇਟ ਆ?